ਵੀਰ ਭੈਣਾਂ ਨੂੰ ਮਿਲਣੇ ਜਾਵਣਾ, ਅੱਗੋਂ ਭੈਣਾਂ ਪਿਆਰ ਜਤਾਉਂਦੀਆਂ ਨੇ। ਭੈਣ ਭਰਾਵਾਂ ਪਿਆਰ ਅਲੌਕਿਕ, ਰੱਜ ਰੱਜ ਕੇ ਲਾਡ ਲਡਾਉਂਦੀਆਂ ਨੇ। ਜਦ ਪਰਦੇਸਣ ਭੈਣਾਂ ਹੋਵਣ, ਵੀਰ ਯਾਦ ਮੇ ਕਾਗ ਉਡਾਉਂਦੀਆਂ ਨੇ। ਪ੍ਰੇਮ ਮੌੜ ਜਾਏ ਭੈਣ ਮਿਲਣ ਕੋ, ਮਾਂ ਧੀ ਕੋ ਮਾਂ ਦੀਆਂ ਯਾਦਾਂ ਆਉਂਦੀਆਂ ਨੇ। ਧੀ ਕੋ ਮਾਂ ਦੀਆਂ ਯਾਦਾਂ ਆਉਂਦੀਆਂ ਨੇ। ਇੱਕ ਪਰਦੇਸਣ ਭੈਣ ਦੇ ਕੋਲ ਵੀਰ ਮਿਲਣ ਜਾਂਦਾ ਹੈ ਤੇ ਭੈਣ ਭਰਾ ਨੂੰ ਕਹਿੰਦੀ ਹੈ, ਵੀਰਾ, ਮੈਨੂੰ ਮਾਂ ਤੇ ਪਿਓ ਨੂੰ ਮਿਲਾ ਦੇ, ਬੜਾ ਜੀ ਕਰਦਾ ਹੈ। ਤੇ ਵੀਰ ਅੱਗੋਂ ਜਵਾਬ ਦਿੰਦਾ, ਭੈਣੇ, ਤੂੰ ਪਰਦੇਸਣ ਹੈ, ਬੜੀ ਦੂਰ ਬਾਟ ਹੈ, ਤੂੰ ਘਰੇ ਰਹਿ। ਤੇ ਇਉਂ ਜਵਾਬ ਸਵਾਲ ਭੈਣ ਭਰਾ ਦੇ ਸੁਣੋ। ਛੰਨਾ ਭਰਿਆ ਦੁੱਧ ਦਾ ਵੀਰਾ, ਭਰ ਘੁੱਟ ਭਰ ਘੁੱਟ ਅੰਮਾ ਜਾਇਆ ਵੀਰਾ, ਭਰ ਘੁੱਟ ਭਰ ਘੁੱਟ ਬਾਬਲ ਜਾਇਆ ਵੀਰਾ, ਭਰ ਘੁੱਟ। ਵੀਰ ਕਹਿੰਦਾ, ਅੰਦਰੋਂ ਤੇਰੀ ਸੱਸ ਬੁਰੀ ਭੈਣੇ, ਤਰ ਟਕ ਤਰ ਟਕ ਅੰਮਾ ਜਾਈਏ ਭੈਣੇ ਤਰ ਟਕ। ਭੈਣ ਕਹਿ ਰਹੀ ਹੈ, ਵੀਰਾ ਲੈ ਚੱਲ ਵੇ, ਲੈ ਚੱਲ ਮਾਂ ਦੇ ਕੋਲ ਵੇ, ਵੀਰਾ ਲੈ ਚੱਲ, ਲੈ ਚੱਲ ਮਾਂ ਦੇ ਕੋਲ ਵੇ, ਵੀਰਾ ਲੈ ਚੱਲ। ਭਰਾ ਕਹਿੰਦਾ, ਰਾਹ ਰਾਤਾਂ ਕਾਲੀਆਂ ਭੈਣੇ, ਰਹਿ ਕਰ ਰਹਿ ਕਰ ਅੰਮਾ ਜਾਈਏ ਭੈਣੇ ਰਹਿ ਕਰ। ਭੈਣ ਕਹਿੰਦੀ, ਰਾਹੀਂ ਲਵਾਵਾਂ ਬਿਜਲੀਆਂ, ਹਾਂ ਬਿਜਲੀਆਂ, ਵੀਰਾ ਲੈ ਚੱਲ, ਲੈ ਚੱਲ ਮਾਂ ਦੇ ਕੋਲ ਵੇ, ਵੀਰਾ ਲੈ ਚੱਲ। ਭਰਾ ਕਹਿੰਦਾ, ਰਾਹੀਂ ਬੁੱਕਦੇ ਸ਼ੇਰਨੀ, ਹਾਂ ਸ਼ੇਰਨੀ ਭੈਣੇ, ਰਹਿ ਕਰ ਰਹਿ ਕਰ ਅੰਮਾ ਜਾਈਏ ਭੈਣੇ ਰਹਿ ਕਰ।
ਭੈਣ ਕਹਿੰਦੀ, ਸ਼ੇਰਾਂ ਨੂੰ ਪਾਵਾਂ ਬੱਕਰੇ, ਹਾਂ ਬੱਕਰੇ, ਵੀਰਾ ਲੈ ਚੱਲ, ਲੈ ਚੱਲ ਮਾਂ ਦੇ ਕੋਲ ਵੇ ਵੀਰਾ ਲੈ ਚੱਲ, ਲੈ ਚੱਲ ਬਾਬਲ ਕੋਲ ਵੇ ਵੀਰਾ ਲੈ ਚੱਲ। ਭੈਣੇ ਰਹਿ ਕਰ, ਰਹਿ ਕਰ ਅੰਮਾ ਜਾਈਏ ਨੀ ਭੈਣੇ ਰਹਿ ਕਰ।